ਕੀ ਹੋਇਆ ਨਾ, ਗਿੱਦੜ ਗਿੱਦੜੀ ਨੂੰ ਕਹਿੰਦਾ ਕਹਿੰਦਾ ਭਗਵਾਨੇ ਚੱਲ ਸ਼ਿਕਾਰ ਨੂੰ ਚੱਲੀਏ। ਉਹ ਕਹਿੰਦੀ ਜੀ ਸ਼ਿਕਾਰ ਨੂੰ ਤਾਂ ਚੱਲਾਂਗੇ, ਹਲੇ ਮੇਰੇ ਪੇਟ ਦੇ ਵਿੱਚ ਬੱਚੇ ਨੇ, ਇਹਨਾਂ ਨੂੰ ਜਨਮ ਲੈ ਲੈਣ ਦਿਓ, ਫਿਰ ਆਪਾਂ ਸ਼ਿਕਾਰ ਨੂੰ ਚੱਲਾਂਗੇ। ਉਹ ਕਹਿੰਦਾ ਕੁਛ ਨਹੀਂ ਹੁੰਦਾ, ਆਪਾਂ ਚੱਲ ਸ਼ਿਕਾਰ ਨੂੰ। ਉਹਦੀ ਗੱਲ ਸੁਣ ਕੇ ਉਹ ਸ਼ਿਕਾਰ ਨੂੰ ਚੱਲ ਪਏ। ਜਦੋਂ ਸ਼ਿਕਾਰ ਨੂੰ ਗਏ, ਦੋ ਦਿਨਾਂ ਦਾ ਉਹਨਾਂ ਨੇ ਪੈਂਡਾ ਤੈਅ ਕੀਤਾ, ਸਫ਼ਰ ਤੈਅ ਕੀਤਾ। ਦੋ ਦਿਨਾਂ 'ਚ ਉਹਨਾਂ ਨੂੰ ਕੋਈ ਸ਼ਿਕਾਰ ਨਾ ਲੱਭਿਆ। ਦੋ ਦਿਨਾਂ 'ਚ ਸ਼ਿਕਾਰ ਨਾ ਲੱਭਿਆ ਤਾਂ ਉਹ ਇੱਕ ਜਗ੍ਹਾ ਤੇ ਜਦੋਂ ਜਾ ਕੇ ਰੁਕੇ ਤੇ ਉੱਥੇ ਗਿੱਦੜੀ ਦੇ ਪੇਟ ਦੇ ਵਿੱਚ ਦਰਦ ਹੋਣਾ ਸ਼ੁਰੂ ਹੋ ਗਿਆ। ਗਿੱਦੜੀ ਕਹਿੰਦੀ ਕਹਿੰਦੀ ਮੇਰੇ ਦਰਦ ਹੋਈ ਜਾਂਦਾ, ਮੈਂ ਬੱਚਿਆਂ ਨੂੰ ਜਨਮ ਦੇਣਾ ਜੀ, ਤੁਸੀਂ ਘੋਰ ਨਾ ਪੱਟੋ। ਉਹ ਕਹਿੰਦਾ ਇੰਨਾ ਜਲਦੀ ਹੁਣ ਘੋਰਨਾ ਮੈਂ ਕਿੱਥੋਂ ਪੱਟ ਦਿਆਂ? ਕਹਿੰਦਾ ਚੱਲ ਤੈਨੂੰ ਬਣੇ ਬਣਾਏ ਘੋਰਨੇ ਦੇ ਵਿੱਚ ਵਾੜ ਦਿਆਂ। ਉਹਨੂੰ ਬਣੇ ਬਣਾਏ ਘੋਰਨੇ ਦੇ ਵਿੱਚ ਵਾੜਤਾ, ਬੱਚਿਆਂ ਨੂੰ ਜਨਮ ਦੇਤਾ ਗਿੱਦੜੀ ਨੇ। ਤੇ ਜਦੋਂ ਬੱਚਿਆਂ ਨੂੰ ਜਨਮ ਦਿੱਤਾ, ਉਦੋਂ ਬਾਅਦ ਉਹਨਾਂ ਨੇ ਗੌਰ ਕਰੀ ਵੀ ਇਹ ਤਾਂ ਜਿਹੜਾ ਘੋਰਨਾ ਉਹ ਸ਼ੇਰ ਦਾ ਹੈ। ਦੋਨਾਂ ਦੇ ਮਨ ਦੇ ਵਿੱਚ ਡਰ ਪੈਦਾ ਹੋ ਗਿਆ ਵੀ ਸ਼ੇਰ ਦੇ ਘੋਰਨੇ 'ਚ ਵੜ ਗਏ ਆਪਾਂ, ਵੀ ਆਪਾਂ ਨੂੰ ਸ਼ੇਰ ਮਾਰ ਦੂ। ਤਾਂ ਗਿੱਦੜ ਕਹਿੰਦਾ ਮੇਰੀ ਸੁਣ ਗੱਲ, ਆਥਣੇ ਆਊ ਸ਼ੇਰ, ਜਦੋਂ ਸ਼ੇਰ ਸ਼ਾਮਾਂ ਨੂੰ ਆਪਦੇ ਘੋਰਨੇ ਦੇ ਵਿੱਚ ਆਊਗਾ ਮੈਂ ਤੈਨੂੰ ਦਬਕਾ ਮਾਰੂੰ ਤੇ ਤੂੰ ਐਵੇਂ ਐਵੇਂ ਬੋਲਣਾ। ਸਕੀਮ ਕਰ ਲਈ ਦੋਨੇ ਜਾਣਿਆਂ ਨੇ। ਸਕੀਮ ਕਰਕੇ ਜਦੋਂ ਆਥਣੇ ਸ਼ੇਰ ਘੋਰਨੇ ਕੰਨੀ ਨੂੰ ਆਉਂਦਾ ਤੁਰਿਆ ਤੇ ਲਾਗੀ ਬਿੜਕ ਦੋਨਾਂ ਨੂੰ ਵੀ ਸ਼ੇਰ ਆਉਂਦਾ। ਤੇ ਗਿੱਦੜ ਕਹਿੰਦਾ ਕਹਿੰਦਾ ਜਵਾਕਾਂ ਨੂੰ ਬੱਚਿਆਂ ਨੂੰ ਕਰਾ ਲੈਣਾ ਚੁੱਪ, ਰੋਈ ਜਾਂਦੇ ਨੇ। ਤੇ ਗਿੱਦੜੀ ਕਹਿੰਦੀ ਕਹਿੰਦੀ ਇਹ ਤਾਂ ਸ਼ੇਰ ਦਾ ਮਾਸ ਮੰਗਦੇ ਐ। ਗਿੱਦੜ ਕਹਿੰਦਾ ਕੋਈ ਗੱਲ ਨਹੀਂ, ਸ਼ੇਰ ਆਪਦੇ ਘੋਰਨੇ ਚ ਆਉਣ ਵਾਲਾ, ਜਦੋਂ ਆ ਗਿਆ ਉਹਨੂੰ ਮਾਰ ਕੇ ਆਪਾਂ ਆਪਣੇ ਬੱਚਿਆਂ ਨੂੰ ਮਾਸ ਖਵਾ ਦਿਆਂਗੇ ਸ਼ੇਰ ਦਾ। ਤੇ ਸ਼ੇਰ ਡਰ ਗਿਆ ਵੀ ਮੇਰੇ ਘੋਰਨੇ ਦੇ ਵਿੱਚ ਪਤਾ ਨਹੀਂ ਕਿੰਨਾ ਕੁ ਖਤਰਨਾਕ ਜਾਨਵਰ ਬੈਠਾ ਗਾ, ਜਿਹੜਾ ਜਿਹਦੇ ਬੱਚੇ ਵੀ ਸ਼ੇਰ ਦਾ ਮਾਸ ਖਾਂਦੇ ਨੇ। ਤੇ ਸ਼ੇਰ ਤਾਂ ਉੱਥੋਂ ਭੱਜਿਆ ਜਾਂਦਾ, ਭੱਜਿਆ ਬਹੁਤ ਦੂਰ ਚਲਿਆ ਜਾਂਦਾ ਤੇ ਰਸਤੇ 'ਚ ਮਿਲ ਜਾਂਦਾ ਬਾਂਦਰ ਨੂੰ। ਤੇ ਬਾਂਦਰ ਕਹਿੰਦਾ ਰਾਜਾ ਜੀ ਭੱਜੇ ਜਾਂਦੇ ਹੋ, ਤੁਹਾਡੇ ਚਿਹਰੇ ਦੇ ਉੱਤੇ ਡਰ ਹੈ, ਕੀ ਗੱਲ ਹੋ ਗਈ? ਤੁਸੀਂ ਤਾਂ ਜੰਗਲ ਦੇ ਰਾਜੇ ਹੋ। ਉਹ ਕਹਿੰਦਾ ਗੱਲ ਤਾਂ ਕੁਛ ਨਹੀਂ ਹੋਈ। ਕਹਿੰਦਾ ਗੱਲ ਤਾਂ ਐ ਹੈ ਵੀ ਮੇਰੇ ਘੋਰਨੇ ਦੇ ਵਿੱਚ ਪਤਾ ਨਹੀਂ ਕਿੰਨਾ ਕੁ ਖਤਰਨਾਕ ਜਾਨਵਰ ਬੈਠਾ, ਵੀ ਉਹ ਤਾਂ ਬੱਚੇ ਐ ਜਿਹੜੇ ਉਹਦੇ, ਉਹ ਵੀ ਸ਼ੇਰ ਦਾ ਮਾਸ ਖਾਂਦੇ ਨੇ। ਉਹ ਕਹਿੰਦਾ ਚਲੋ ਦੇਖੀਏ ਚੱਲ ਕੇ ਫਿਰ ਆਪਾਂ। ਤੁਰੇ ਜਾਂਦੇ ਨੇ ਤੇ ਸ਼ੇਰ ਦੀਆਂ ਪਲਾਂਘਾਂ ਹੁੰਦੀਆਂ ਨੇ ਲੰਮੀਆਂ, ਸ਼ੇਰ ਮੂਹਰੇ ਲੰਘ ਜਾ ਕਰੇ, ਬਾਂਦਰ ਪਿੱਛੇ ਰਹਿ ਜਾ ਕਰੇ। ਤੇ ਬਾਂਦਰ ਗਿਆ ਥੱਕ। ਉਹ ਕਹਿੰਦਾ ਰਾਜਾ ਜੀ ਆਹ ਸੀ ਬਾਣ, ਕਹਿੰਦਾ ਆਪਾਂ ਬਾਣ ਪੱਟ ਲੈਂਦੇ ਹਾਂ ਤੇ ਰੱਸਾ ਵੱਟ ਲੈਂਦੇ ਹਾਂ, ਇੱਕ ਦੂਜੇ ਦੇ ਗਲ 'ਚ ਪਾ ਲੈਂਦੇ ਹਾਂ। ਜਦੋਂ ਤੁਸੀਂ ਥੱਕ ਗਏ ਮੇਰੇ ਤੇ ਬਹਿ ਜਿਓ, ਥੋੜ੍ਹੀ ਬਾੜ ਤੁਹਾਨੂੰ ਮੈਂ ਲੈ ਜੂੰ, ਜਦੋਂ ਮੈਂ ਥੱਕ ਗਿਆ ਮੈਂ ਤੁਹਾਡੇ ਤੇ ਬਹਿ ਜੂੰ, ਥੋੜ੍ਹੀ ਬਾੜ ਤੁਸੀਂ ਮੈਨੂੰ ਲੈ ਜਿਓ। ਕਹਿੰਦਾ ਆਪਾਂ ਇਹ ਸਫ਼ਰ ਤੈਅ ਕਰਦੇ ਹਾਂ। ਤੁਰੇ ਜਾਂਦੇ ਨੇ ਤੇ ਗਿੱਦੜ ਨੂੰ ਫੇਰ ਬਿੜਕ ਲੱਗ ਜਾਂਦੀ ਹੈ ਵੀ ਆਉਂਦਾ। ਤੇ ਗਿੱਦੜੀ ਕਹਿੰਦੀ ਹੁਣ? ਕਹਿੰਦਾ ਚੱਲ ਫਿਰ ਕੱਲ੍ਹ ਵਾਲਾ ਪੈਂਤਰਾ ਖੇਡ। ਕਹਿੰਦੀ ਠੀਕ ਹੈ। ਜਦੋਂ ਨੇੜੇ ਆਉਣ ਲੱਗਦੇ ਨੇ ਤੇ ਗਿੱਦੜ ਕਹਿੰਦਾ ਚੁੱਪ ਕਰਾ ਲਾ ਨਾ ਬੱਚਿਆਂ ਨੂੰ, ਰੋਈ ਜਾਂਦੇ ਨੇ। ਉਹ ਕਹਿੰਦੀ ਚੁੱਪ ਕਿੱਥੋਂ ਕਰਾ ਲਾਂ ਜੀ, ਸ਼ੇਰ ਦਾ ਮਾਸ ਮੰਗਦੇ ਨੇ।
ਕਹਿੰਦਾ ਕੋਈ ਗੱਲ ਨਹੀਂ, ਦੋ ਮਿੰਟ ਇਹਨਾਂ ਨੂੰ ਬਰਿਆ, ਮੈਂ ਬਾਂਦਰ ਭੇਜਿਆ ਹੋਇਆ ਵੀ ਸ਼ੇਰ ਦੇ ਗਲ 'ਚ ਕਿਸੇ ਨਾ ਕਿਸੇ ਤਰੀਕੇ ਰੱਸਾ ਪਾ ਕੇ ਲੈ ਕੇ ਆ, ਬੱਚੇ ਰੋਈ ਜਾਂਦੇ ਨੇ। ਤੇ ਸ਼ੇਰ ਹੋ ਗਿਆ ਹੈਰਾਨ, ਕਹਿੰਦਾ ਬਾਂਦਰ ਵੀ ਸਾਲਾ ਇਹਨਾਂ ਨਾਲ ਰਲਿਆ ਹੋਇਆ। ਤੇ ਬਾਂਦਰ ਨੇ ਤਾਂ ਜਾਉ ਚੱਕੀ ਸਪੀਡ ਉੱਥੋਂ, ਵਿੱਚ ਹੀ ਬਾਂਦਰ ਘੜੀਸ ਲਿਆ। ਜਦੋਂ ਭੱਜ ਲਿਆ ਸ਼ੇਰ, ਜਾਵੇ ਭੱਜਾ ਬਾਂਦਰ ਜਾਵੇ ਮਗਰਲੀਆਂ ਲੱਤਾਂ 'ਚ ਵੱਜਦਾ, ਬਾਂਦਰ ਦਾ ਛਿੱਲ ਤਾਂ ਢੂਹਾ, ਪੂਛ ਪਾਛ ਟੁੱਟ ਗਈ ਬਾਂਦਰ ਦੀ। ਤੇ ਜਦੋਂ ਖਾਲ ਟੱਪਣ ਲੱਗਿਆ ਸ਼ੇਰ ਤੇ ਰੱਸਾ ਗਿਆ ਟੁੱਟ, ਬਾਂਦਰ ਦੀ ਜਾਨ ਬਚ ਗਈ। ਸ਼ੇਰ ਕਹਿੰਦਾ ਬੜਾ ਵੀ ਯਾਰ ਗਿੱਠ ਕਿਤੇ ਨੇ ਮਰਵਾਤੀ ਸੀ ਅੱਜ ਤਾਂ। ਤੇ ਸਾਰੇ ਗਿੱਦੜਾਂ ਨੇ ਕਰ ਲਿਆ ਇਕੱਠ। ਗਿੱਦੜਾਂ ਨੇ ਇਕੱਠ ਕਰਿਆ ਜਦੋਂ ਗਿੱਦੜ ਕਹਿੰਦੇ ਵੀ ਦੇਖੋ ਆਪਣੇ ਭਾਈਚਾਰੇ ਦਾ ਬੰਦਾ, ਆਪਣੇ ਭਾਈਚਾਰੇ ਦਾ ਗਿੱਦੜ ਹੈ, ਵੀ ਇਹਨੇ ਬੜੀ ਬਹਾਦਰੀ ਨਾਲ ਜਿਹੜਾ ਸ਼ੇਰ ਆ ਉਹਨੂੰ ਭਜਾਤਾ ਇੱਥੋਂ, ਬੜੀ ਬਹਾਦਰੀ ਨਾਲ ਸ਼ੇਰ ਨੂੰ ਇੱਥੋਂ ਭਜਾਤਾ ਵੀ ਆਪਾਂ ਇਹਨੂੰ ਕੋਈ ਨਾ ਕੋਈ ਅਹੁਦਾ ਦਈਏ। ਤਾਂ ਫਿਰ ਉਹ ਗਿੱਦੜ ਨੂੰ ਨੰਬਰਦਾਰ ਬਣਾਤਾ, ਸਾਰੇ ਗਿੱਦੜਾਂ ਦਾ ਉਹ ਨੰਬਰਦਾਰ ਬਣ ਗਿਆ। ਜਦੋਂ ਨੰਬਰਦਾਰ ਬਣ ਗਿਆ, ਇੱਕ ਗਿੱਦੜ ਕਹਿੰਦਾ ਵੀ ਨੰਬਰਦਾਰ ਤਾਂ ਬਣਾਤਾ, ਵੀ ਨੰਬਰਦਾਰ ਦੀ ਨਿਸ਼ਾਨੀ ਕੀ ਹੋਊ? ਉਹ ਕਹਿੰਦਾ ਨਿਸ਼ਾਨੀ ਵੀ ਹੱਲ ਕਰਦੇ ਆ। ਉਹ ਦੂਰ ਉਹਨਾਂ ਨੂੰ ਇੱਕ ਸੱਜ ਦਿਸ ਗਿਆ ਲਮਕੀ ਜਾਂਦਾ ਕਿਸੇ ਕੁਟੀਆ ਦੇ ਵਿੱਚ। ਸੱਜ ਲਾਹ ਕੇ ਕੁਟੀਆ ਤੋਂ ਗਿੱਦੜ ਦੀ ਪੂਛ ਨਾਲ ਬੰਨਤਾ। ਕਹਿੰਦੇ ਲੈ ਵੀ ਆਹ ਸੱਜ ਵਾਲਾ ਜਿਹੜਾ ਨਾ ਇਹ ਆਪਣਾ ਅੱਜ ਤੋਂ ਨੰਬਰਦਾਰ ਨੰਬਰਦਾਰ ਬਣ ਗਿਆ, ਚੌਧਰ ਚਲਾਇਆ ਕਰੇ ਸਾਰੇ ਗਿੱਦੜਾਂ ਤੇ। ਤੇ ਹੁੰਦਾ ਕੀ, ਇੱਕ ਦਿਨ ਸ਼ਿਕਾਰੀ ਆ ਗਏ ਜੰਗਲ ਦੇ ਵਿੱਚ ਸ਼ਿਕਾਰ ਕਰਨ। ਉਹਨਾਂ ਕੋਲੇ ਕੁੱਤੇ, ਬਹੁਤ ਸਾਰੇ ਕੁੱਤੇ ਉਹਨਾਂ ਕੋਲੇ, ਵੱਡੇ ਵੱਡੇ ਕੁੱਤੇ ਖਤਰਨਾਕ। ਤੇ ਕੁੱਤੇ ਛੱਡਤੇ ਉਹਨਾਂ ਨੇ ਜੰਗਲ ਦੇ ਵਿੱਚ। ਗਿੱਦੜ ਫਿਰਨ ਤੁਰੇ ਤੇ ਕੁੱਤੇ ਜਦੋਂ ਗਿੱਦੜਾਂ ਦੇ ਪਿੱਛੇ ਪੈ ਗਏ, ਕੋਈ ਗਿੱਦੜ ਕਿੱਧਰ ਨੂੰ ਭੱਜ ਰਿਹਾ, ਕੋਈ ਗਿੱਦੜ ਕਿੱਧਰ ਨੂੰ ਭੱਜ ਰਿਹਾ, ਵਿੱਚ ਹੀ ਨੰਬਰਦਾਰ ਭੱਜਿਆ ਫਿਰੇ ਗਿੱਦੜਾਂ ਦਾ। ਨੰਬਰਦਾਰ ਦੇ ਮਗਰ ਪੈ ਗਏ ਚਾਰ ਪੰਜ ਕੁੱਤੇ। ਜਦੋਂ ਨੰਬਰਦਾਰ ਗਿੱਦੜਾਂ ਦਾ ਭੱਜ ਕੇ ਆਪਦੇ ਘੋਰਨੇ ਦੇ ਵਿੱਚ ਵੜਨ ਲੱਗਿਆ, ਦਰਖਤ ਦੇ ਵਿੱਚ ਦੀ ਨਿਕਲ ਕੇ, ਦਰਖਤ ਦੇ ਵਿੱਚ ਉਹਦੀ ਪੂਛ ਫਸ ਗਈ। ਪੂਛ ਦੇ ਨਾਲ ਬੰਨਿਆ ਹੋਇਆ ਸੀ ਸੱਜ, ਗਿੱਦੜ ਤਾਂ ਲੰਘ ਗਿਆ, ਪੂਛ ਫਸ ਗਈ, ਸੱਜ ਫਸ ਗਿਆ। ਤੇ ਗਿੱਦੜੀ ਤਾਂ ਖਿੱਚੇ ਮੂਹਰ ਨੂੰ ਕੰਨ ਫੜ ਕੇ ਉਹਦਾ। ਗਿੱਦੜ ਕਹੇ ਕਾਹਨੂੰ ਖਿੱਚਦੀ ਐ? ਉਹ ਕਹਿੰਦੀ ਮਰਨਿਆ ਉਹੀ ਘੋਰਨਾ ਹੈ, ਉਹੀ ਰਸਤਾ ਹੈ, ਅੰਦਰ ਕਿਉਂ ਨਹੀਂ ਆਉਂਦਾ? ਉਹ ਕਹਿੰਦਾ ਕਿੱਥੇ ਆ ਜਾ, ਮਗਰ ਤਾਂ ਨੰਬਰਦਾਰੀ ਫਸੀ ਪਈ ਐ। ਉਹਨੂੰ ਨੰਬਰਦਾਰੀ ਨਹੀਂ ਮਰਵਾਤਾ, ਐਨੇ ਉਹਨੂੰ ਕੁੱਤੇ ਖਾ ਕੇ ਮਾਰਤਾ ਉਹ। ਹੁਣ ਕਹਿਣ ਦਾ ਮਤਲਬ ਇਹ ਹੈ ਵੀ ਇਹ ਵੀਡੀਓ ਉਹਨਾਂ ਨੂੰ ਟੈਗ ਕਰੋ, ਉਹਨਾਂ ਨੂੰ ਸੈਂਡ ਕਰੋ ਜਿਹੜੇ ਰਿਸ਼ਤੇਦਾਰ ਜਾਂ ਦੋਸਤ ਮਿੱਤਰ ਆਪਣੀ ਲੱਗੀ ਹੋਈ ਮਹਿਫਿਲ ਦੇ ਵਿੱਚ ਆ ਕੇ ਆਪਦੀ ਨੰਬਰਦਾਰੀ ਮਾਰਨ ਲੱਗ ਜਾਂਦੇ, ਨੰਬਰਦਾਰੀ ਘੋਟਣ ਲੱਗ ਜਾਂਦੇ ਆ, ਜਾਂ ਕੋਈ ਰਿਸ਼ਤੇਦਾਰ ਆਪਣੇ ਕਿਸੇ ਪ੍ਰੋਗਰਾਮ ਦੇ ਵਿੱਚ ਆ ਕੇ ਆਪਦੀ ਨੰਬਰਦਾਰੀ ਚਲਾਉਣ ਲੱਗ ਜਾਂਦਾ, ਨਹੀਂ ਐ ਨਹੀਂ ਐ ਕਰੋ। ਜੇ ਵੀਡੀਓ ਵਧੀਆ ਲੱਗੀ ਤਾਂ ਸਾਡੇ ਚੈਨਲ Purana punjab ਤੇਰਾਂ ਤੇਰਾਂ ਨੂੰ YouTube ਤੇ Facebook ਤੇ ਸਬਸਕ੍ਰਾਈਬ ਕਰ ਲਓ, ਫੋਲੋ ਕਰ ਲਓ। ਇਹੋ ਜਿਹੀਆਂ ਨਵੀਆਂ ਨਵੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ। ਬਣੇ ਰਹੋ ਚੈਨਲ ਦੇ ਨਾਲ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।